ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰਿਓ ਤਕਰੀਬਨ ਮੈਂ 2009 ਚ ਅਮਰ ਸ਼ਕਿਆ ਕੁਝ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਕਿ ਜਦੋਂ ਕਿਸੇ ਨੇ ਵੀ ਅਪਣਾਇਆ ਨਹੀਂ ਪਰ ਗੁਰੂ ਪੰਥ ਨੇ ਗੁਰੂ ਸਾਹਿਬ ਨੇ ਮੈਨੂੰ ਆਪਣੀ ਗੱਲ ਬੱਕਰੀ ਚ ਲਿਆ ਸਿੰਘ ਸਜਾਇਆ ਔਰ ਪੜ੍ਹਾਈ ਕਰੇ ਗੁਰਮੁਖ ਪਿਆਰਿਆ ਨੇ ਮੈਨੂੰ ਪੜ੍ਹਾਈ ਕਰਾਈ ਅੱਜ ਮੈਂ ਪੀ ਐਚ ਡੀ ਕਰਦਾ ਪਿਆ ਇਹਨਾਂ ਨੂੰ ਗਤਕਾ 골ਡ ਮੈਡਲ ਔਰ ਫਿਰ ਮਾਨ ਬਣਾ ਲਿਆ ਵੀ ਮੈਂ ਸਿੱਖੀ ਦਾ ਪ੍ਰਚਾਰ ਹੀ ਕਰਨਾ ਔਰ ਇੱਕ ਲਹਿਰ ਚਲਾਈ ਹੈ ਘਰ ਘਰੇ ਅੰਦਰ ਧਰਮਸ਼ਾਲਾ ਹੋਵੇ ਕੀਰਤਨ ਸਦਾ ਵਸੂਆ ਇਸ ਲਹਿਰ ਦੇ ਮੁਤਾਬਕ ਅਸੀਂ ਤਕਰੀਬਨ ਗਰਦਾਸਪੁਰ ਦੇ 663 ਪਿੰਡ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਧੇ ਕੇ ਪਿੰਡ ਕਵਰ ਕਰ ਚੁੱਕੇ ਆ ਔਰ 5000 ਤੋਂ ਵੱਧ ਪ੍ਰਾਣੀਆਂ ਨੂੰ ਅਸੀਂ ਜਿਹੜੇ ਉਹ ਮੇ ਕੋਲ ਲਿਸਟਾ ਨਹੀਂ ਪਈਆਂ ਨੇ ਉਹਨਾਂ ਵਿੱਚ ਅਸੀਂ 5000 ਤੋਂ ਵੱਧ ਪ੍ਰਾਣੀਆਂ ਨੂੰ ਹੀ ਅਮਰਤਾਰੀ ਕਰਵਾ ਚੁੱਕੇ ਆ ਔਰ ਸ੍ਰੀ ਅਕਾਲ ਤਾ ਸਹਿਬ ਤੋਂ ਪੰਜ ਪਿਆਰੇ ਸਹਿਬਾਨ ਬੁਲਾ ਕੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਅਸੀਂ ਗੁਰਮਤਨਾਂ ਜੋੜੇ ਔਕੇ ਆ ਔਰ ਮੈਂ ਪਿੰਡ ਪਿੰਡ ਜਾ ਕੇ ਕਥਾ ਵੀ ਕੀਤੀ ਹੈ ਗੁਰਮਤਿ ਦੀਆਂ ਕਲਾਸਾਂ ਵੀ ਲਾਈਆਂ ਨੇ ਸ਼ਾਸਤਰੀ ਵਿਧਿਆ ਵੀ ਬੱਚਿਆਂ ਨੂੰ ਦਿੱਤੀ ਹੈ ਤਾਂ ਜੋ ਬੱਚੇ ਗੁਰਸਿੱਖੀ ਨਾਲ ਜੁੜ ਸਕਣ ਜੇ ਗੁਰਸਿੱਖੀ ਨਾਲ ਜੁੜ ਜਾਣਗੇ ਗੁਰ ਇਤਿਹਾਸ ਪੜਨਗੇ ਬਾਣੀ ਪੜਨਗੇ ਸੰਥਿਆ ਕਰਨਗੇ ਤੇ ਪਿਆਰਿਓ ਆਪਣਾ ਜੀਵਨ ਸਫਲ ਬਣਾ ਸਕਣ ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਮਾੜੇ ਹਾਲਾਤ ਦੇਖੇ ਨੇ ਇੱਥੇ ਤੱਕ ਇੱਕ ਵਾਰੀ ਨੌਪਤੇ ਦਾ ਵੀ ਆ ਗਈ ਮੈਂ ਖੁਦ ਖੁਸ਼ੀ ਕਰਨ ਤੱਕ ਵੀ ਚਲਾ ਗਿਆ ਸੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਕੋਈ ਗੁਰਮੁਖ ਪਿਆਰੇ ਮਿਲੇ ਉਹਨਾਂ ਨੇ ਮੈਨੂੰ ਗੁਰਮਤਿ ਵਿਧਿਆ ਦਿੱਤੀ ਜਾਂ ਬਾਣੀ ਦੇ ਨਾਲ ਜੋੜਿਆ ਅੱਜ ਜੇ ਮੈਨੂੰ ਜੀਵਨ ਜਾਂਚ ਮਿਲ ਗਿਆ ਇੱਕ ਨਵਾਂ ਜੀਵਨ ਮਿਲ ਗਿਆ ਸਿੱਖਣ ਦਾ ਤੇ ਕੁਝ ਕਰਨ ਦਾ ਤੇ ਮੈਂ ਚਾਹੁੰਨਾ ਵੀ ਇਹ ਦੂਜਿਆਂ ਨੂੰ ਵੀ ਇਹ ਚੀਜ਼ ਉਹ ਫੇਦ ਲੈ ਕੇ ਜੇ ਕੋਈ ਭੁੱਲਿਆ ਭਟਕਿਆ ਵੀਰ ਹੈਗਾ ਉਹ ਵੀ ਗੁਰਮਤ ਨਾਲ ਜੁੜ ਕੇ ਆਪਣਾ ਜੀਵਨ ਵਧੀਆ ਬਣਾ ਸਕਦਾ ਜੀ ਕਿਹੜਾ ਇਨਸੀਡੈਂਟ ਸੀ ਬਚਪਨ ਦਾ ਜਿਹੜਾ ਦਿਮਾਗ ਤੇ ਲੱਗਿਆ ਔਰ ਵੀਰ ਜੀ ਮੇਰੇ ਆਪਣੇ ਪਰਿਵਾਰ ਨੇ ਮੇਰੇ ਉਦੋਂ ਮੈਂ ਸਿੱਖੀ ਚ ਆਇਆ ਨਹੀਂ ਮੇਰੇ ਆਪਣੇ ਕਿ ਅਧੋਰਾ ਕਹਿੰਦੇ ਕਹੇ ਸੰਦੀਪ ਹਮ ਕਿਹਾ ਕਹੇ ਕਹੇ ਤੋਂ ਇੱਕ ਵਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਇਹ ਮੇਰਾ ਛੋਟੀ ਉਮਰ ਦੇ ਵਿੱਚ ਮੈਂ ਜਦੋਂ ਲਿਖਿਆ ਸੀ ਕਹੇ ਸੰਦੀਪ ਹਮ ਕਿਹਾ ਕਹੇ ਕਹੇ ਤੋਂ ਇੱਕ ਵਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਮੇਰੇ ਆਪਣੇ ਪਰਿਵਾਰ ਨੇ ਮੇਤੇ ਬਹੁਤ ਅਸ਼ਦਤ ਕੀਤਾ ਤਰਾਂ ਤਰਾਂ ਦੇ ਅਸ਼ਦਤ ਕੀਤਾ ਇੱਥੋਂ ਕਿ ਮੈਨੂੰ ਮਾਰਨ ਦੀ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਤੇ ਮੁਰਖ ਪੰਥ ਨੇ ਮੈਨੂੰ ਆਪਣੀ ਗੱਲ ਵਕਰੀ ਚ ਲੈ ਆ ਅੱਜ ਪੰਥ ਦਾ ਹੀ ਬਣ ਕੇ ਅਸੀਂ ਰਹਿ ਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਪਈਆਂ ਮੇਰੀ ਮਦਰ ਨੂੰ ਇਤੋਂ ਇੱਕ ਵੀ ਸਾਰ ਕੇ ਮਾਰ ਦਿੱਤਾ ਗਿਆ ਸੀ ਅਜੇ ਤੱਕ ਕੁਝ ਨਹੀਂ ਬਣ ਦਿੱਤਾ ਪਿਛਲੇ ਦਿਨੀ ਮੇਰੇ ਤੇ ਹਮਲਾ ਵੀ ਕੀਤਾ ਗਿਆ ਔਰ ਕੁਛ ਵੀ ਨਹੀਂ ਬਣਨ ਦਿੰਦਾ ਉਹਨਾਂ ਨੇ ਪੈਸੇ ਦੇ ਯੋਰ ਨਾਲ ਕੀ ਕੀ ਕਰ ਰਹੇ ਹੋ ਔਰ ਪੜ੍ਹਾਈ ਕਿੰਨੀ ਕੀਤੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਵੀਰ ਜੀ ਗੁਰਮਖ ਪਿਆਰਿਆਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਮੈਂ ਦੁਕਾਨਾਂ ਤੱਕ ਕੰਮ ਕਰਕੇ ਆਪਣੀ ਪੜ੍ਹਾਈ ਨਹੀਂ ਛੱਡੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਪੀ ਐਚ ਡੀ ਦੀ ਤਿਆਰੀ ਕਰਦਾ ਪਿਆ ਅੱਗੇ ਗੁਰਮਤ ਦੇ ਵਿੱਚ ਤਾਂ ਜੋ ਅਸੀਂ ਵਾਤੋ ਵਾਤ ਆਪ ਹੀ ਸਿੱਖ ਕੇ ਦੂਜਿਆਂ ਨੂੰ ਵੀ ਸਿਖਾ ਸਕੀਏ ਜੀ ਹੋਰ ਕੀ ਕੀ ਕਰਦਾ ਇਹ ਮੈਂ ਅੱਗੇ ਵੀਰ ਜੀ ਮੇਰੀ ਏਮ ਹੈ ਵੀ ਮੈਂ ਇੱਕ ਜਥੇਬੰਦੀ ਤਿਆਰ ਕਰਨਾ ਜਾ ਰਿਹਾ ਹਾਂ ਉਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੱਕ ਪਹੁੰਚਾਉਣਾ ਚਾਹੁੰਦੇ ਆ ਦੂਸਰਾ ਅਸੀਂ ਇੱਕ ਜਥੇਬੰਦੀ ਇਸ ਤਰ੍ਹਾਂ ਤਿਆਰੀਆਂ ਦੇ ਅਸੀਂ ਘਰ ਘਰ ਪਿੰਡ ਪਿੰਡ ਜਾ ਕੇ ਪੂਰੇ ਪੰਜਾਬ ਨੂੰ ਕਵਰ ਕਰ ਸਕੀਏ ਜਾਂ ਤਾਂ ਜੋ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕੀਏ ਵੀਰ ਜੀ ਇੱਥੇ ਇੱਕ ਚੀਜ਼ ਮੈਂ ਉਦਾਹਰਣ ਦੇ ਕੇ ਦੱਸਣ ਲੱਗਾ ਮੇਰੇ ਮਦਰ ਸਮਝਾਉਂਦੇ ਰਹੇ ਆ ਕਹਿੰਦੇ ਜੇ ਪਾਣੀ ਜੇ ਪਿਆ ਪੱਥਰ ਜੇ ਖੁਰਦਾ ਨਹੀਂ ਨਾ ਤੇ ਕੰਮ ਸੇ ਕੰਮ ਸੂਰਜ ਦੀ ਤਾਬੇ ਤੋਂ ਤੇ ਬਚਿਆ ਰਹਿੰਦਾ ਜੇ ਕੋਈ ਗੁਰਮੁਖ ਪਿਆਰੇ ਅਮਰ ਸ਼ਕਿਆ ਉਨੇ ਕਾਰ ਪਹਿਨੇ ਆ ਮੂੰਹ ਤੇ ਦਾੜਾ ਤੇ ਕਮ ਸਿਕਮ ਮਾਰਾ ਕੰਮ ਕਰਨ ਤੋਂ ਬਾਅਦ ਉਹਨੂੰ ਸੇਹ ਤੇ ਮਿਲੇਗੀ ਨਾ ਨਸ਼ਾ ਕਰਨ ਤੋਂ ਸੋਚੇਗਾ ਸਹੀ ਵੀ ਮੇਰੇ ਮੂੰਹ ਤੇ ਦਾੜਾ ਮੇਰੇ ਗਾਲ ਦੇ ਵਿੱਚ ਕਰਪਾਨ ਇਸ ਕਰਕੇ ਅਸੀਂ ਇਹ ਮਨ ਸਮਝਾਵਨ ਕਾਰਨ ਕਸ਼ੂਕ ਪਰਿਗਿਆਨ ਜਦੋਂ ਥੋੜੀ ਜਿਹੀ ਵੀ ਮਾਦ ਹੋਵੇ ਜਦੋਂ ਮਨ ਨੂੰ ਜਵਾਬਾਨ ਲੱਗੇ ਉਹ ਤਬੇ ਰੋਸ ਜਗ ਜਦੋਂ ਮਨ ਨੂੰ ਕੋਈ ਗੱਲ ਲੱਗਦੀ ਹੈ ਤੇ ਬੰਦਾ ਆਟੋਮੈਟਿਕ ਉਹ ਚੀਜ਼ ਨੂੰ ਰੋਕੇ ਜਾਂਦਾ ਜੀ ਤੇ ਮੇਰੀ ਇਹ ਏਮ ਹੈ ਵੱਧ ਤੋਂ ਵੱਧ ਅਸੀਂ ਪ੍ਰਚਾਰ ਕਰ ਚੱਕੀਏ ਅਸੀਂ ਬੱਚਿਆਂ ਨੂੰ ਗੁਰਮਤ ਨਾਲ ਜੋੜਨਾ ਚਾਹੁੰਦੇ ਆ ਜੀ ਦਾਦਾ ਉਪਰਾਲਾ ਲੱਗਦਾ ਕਿ ਦੋ ਦੋ ਇਹਦੇ ਨਾਲ ਜੁੜੇ ਹੋ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਿੰਦਰ ਸਿੰਘ ਆ। ਮੈਨੂੰ ਇੱਥੇ ਲਗਭਗ 1.5 ਸਾਲ ਹੋ ਗਿਆ ਆਂਦੇ ਨੂੰ। ਮੈਂ ਪਹਿਲਾਂ ਆਪਣੇ ਇੱਕ ਹੋਰ ਅਖਾੜਾ ਲਾਇਆ ਸੀ। ਮੇਰੇ ਪਹਿਲਾਂ ਵੀ ਇੱਕ ਉਸਤਾਦ ਰਿਹਾ ਪਰ ਜੋ ਮੈਂ ਇੱਥੇ ਆ ਕੇ ਸਿੱਖਿਆ ਆ ਉਹ ਉਥੇ ਨਾ ਮੈਂ ਸਿੱਖ ਨਹੀਂ ਸਕਿਆ ਸੀ ਠੀਕ ਹੈ ਉਥੇ ਮੈਂ ਜੋ ਸਿੱਖਿਆ ਸੀ ਇੱਥੇ ਆ ਕੇ ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ ਇੱਥੇ ਠੀਕ ਹੈ ਇੱਥੇ ਮੈਂ ਹਰ ਇੱਕ ਚੀਜ਼ ਹਰ ਇੱਕ ਨਾਲ-ਨਾਲ ਮੈਂ ਆਪਣੀ ਗੁਰਮਤਿ ਦੀ ਕਲਾਸ ਲਗਾਈ ਆ ਨਾਲ-ਨਾਲ ਮੈਂ ਆਪਣਾ ਗਤਕੇ ਦੀ ਸਿੱਖਲਾਈ ਲਈ ਆ ਹਰ ਇੱਕ ਚੀਜ਼ ਜਿੱਦਾਂ ਸਿੱਖਦੇ ਆ ਉਥੇ ਅਸੀਂ ਸਿੱਧਾ ਮਤਲਬ ਜੋ ਹੋ ਗਿਆ ਹੋ ਗਿਆ ਇੱਥੇ ਹਰ ਇੱਕ ਚੀਜ਼ ਸਟੈਪ ਬਾਈ ਸਟੈਪ ਸਿੱਖਦੇ ਪਏ ਆ ਹਰ ਇੱਕ ਕਿਵੇਂ ਕਿਸੇ ਮਤਲਬ ਕੋਈ ਵੀ ਘਟਨਾ ਵਾਪਰਦੀ ਆ ਜਿਵੇਂ ਰਾਤ ਹਨੇਰੇ ਕਿਤੇ ਤੁਰਦੇ ਪਏ ਆ ਠੀਕ ਹੈ ਸਾਨੂੰ ਕਿਤੇ ਕੋਈ ਕੋਈ ਹਮਲਾ ਹੋ ਜੇ ਅਸੀਂ ਉੱਥੇ ਕੀ ਕਰਾਂਗੇ ਸਾਡੇ ਕੋਲ ਇੱਥੋਂ ਤੱਕ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਬਿਨਾ ਸ਼ਸਤਰ ਦੇ ਅਸੀਂ ਲੜ ਸਕਦੇ ਹਾਂ ਸਾਡੇ ਕੋਲ ਹਰ ਇੱਕ ਚੀਜ਼ ਸਾਨੂੰ ਸਿਖਾਈ ਗਈ ਹੈ ਅਸੀਂ ਡਿਫੈਂਸ ਕਿਵੇਂ ਕਰਨਾ ਅਟੈਕ ਕਿਵੇਂ ਕਰਨਾ ਸਾਨੂੰ ਹਰ ਇੱਕ ਚੀਜ਼ ਦੱਸੀ ਗਈ ਹੈ ਛੋਟੇ-ਛੋਟੇ ਬੱਚੇ ਵੀ ਇੱਥੇ ਆ ਰਹੇ ਆ ਲੜਕੀਆਂ ਵੀ ਇੱਥੇ ਆ ਰਹੀਆਂ ਕਿੰਨੀ ਤੋਂ ਕਿੰਨੀ ਅੱਜ ਤੱਕ ਬੱਚਿਆਂ ਨੂੰ ਸਿਖਾ ਰਹੇ ਹੋ ਅਸੀਂ ਸਾਰੇ ਲਗਭਗ ਇੱਕ ਸਾਡਾ ਸਾਰਾ ਪਰਿਵਾਰ ਆ ਠੀਕ ਹੈ ਪਰਵਾਰ ਵਾਂਗ ਰਹਿੰਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਆ ਰਹੇ ਸਾਡੇ ਕੋ ਸਾਰੇ 4 ਸਾਲ ਤੋਂ ਉੱਪਰ ਜਿੰਨੇ ਵੀ ਸਾਡੀ ਵੱਡੀ ਉਮਰ ਦੇ ਅਸੀਂ ਸਾਰਿਆਂ ਨੂੰ ਸਿਖਾਉਂਦੇ ਆ ਨਾਲ ਨਾਲ ਅਸੀਂ ਖੁਦ ਵੀ ਸਿੱਖਦੇ ਆ ਆਪ ਵੀ ਸ਼ਸਤਰ ਵਿਦਿਆ ਲੈਨੇ ਆ ਹੁਣ ਮੈਂ ਆਪਣਾ ਆਪਣਾ ਸ਼ਸਤਰ 1 ਸਾਲ ਹੋ ਗਿਆ ਮੈਨੂੰ ਪਹਿਲਾਂ ਇੱਕ ਸਿੱਖ ਗਿਆ ਉਸ ਤੋਂ ਬਾਅਦ ਮੈਂ ਆਪਣਾ ਚੰਨਈ ਗਿਆ ਉੱਥੇ ਮੈਂ ਆਪਣੀ ਪੜ੍ਹਾਈ ਕੀਤੀ ਆ ਉੱਥੇ ਆਪਣੀ ਨੇਵੀ ਦੀ ਪੜ੍ਹਾਈ ਕਰ ਗਿਆ ਉਹਦੇ ਵਿੱਚ ਵੀ ਡਿਫੈਂਸ ਚਾਹੀਦਾ ਹੀ ਚਾਹੀਦਾ ਠੀਕ ਹੈ ਉਸੇ ਤਰ੍ਹਾਂ ਇੱਥੋਂ ਮੈਂ ਇੱਥੇ ਡਿਫੈਂਸ ਸਿੱਖਿਆ ਅਟੈਕ ਸਿੱਖਿਆ ਕਿਵੇਂ ਕਰਨਾ ਵਾ ਉਸੇ ਤਰ੍ਹਾਂ ਇਹ ਛੋਟੇ ਛੋਟੇ ਸਾਰੇ ਬੱਚਿਆਂ ਨੂੰ ਸਿ